ਬੇਟੇ ਨੂੰ ਕੋਈ ਪਤਾ ਨਹੀਂ ਵੀ ਕੀ ਹੋਇਆ ਲਾਗੇ, ਕੀ ਨਹੀਂ ਹੋਇਆ। ਅਸਮਾਨ ਥੱਲੇ ਡਿੱਗਿਆ ਪਿਆ ਸੀ, ਚੁੱਕ ਕੇ ਮੈਂ ਉੱਤੇ ਰੱਖਿਆ।
ਮੁੰਡਾ ਇੱਥੇ ਸੁੱਤਾ ਵਾ, ਇੱਥੇ ਉਹ ਕੰਮ ਕਰ ਗਿਆ, ਪਤਾ ਨਹੀਂ ਲੱਗਾ ਜਿੱਦਾਂ।
ਅੱਛਾ। ਅੱਛਾ, ਮੁੰਡਾ
ਆਹ ਵੇਖੋ ਘਰ ਕਿੰਨਾ ਕਾ ਤੇ ਘਰ ਆ ਨੇ ਭੈਣ ਆ ਮੇਰੀ, ਸੱਸ ਇਹਨਾਂ ਦੀ ਨੇ, ਬੇਟੀ ਆ, ਮੁੰਡਾ ਆ, ਤੇ ਇੱਥੇ ਹੀ ਕਰ ਗਿਆ ਕੰਮ, ਉੱਤੋਂ ਦੀ ਜਾਲੀ ਤੋੜ ਕੇ ਆਇਆ।
ਜਾਂ ਉਹ ਪਹਿਲਾਂ ਕਿਤੇ ਆਇਆ ਹੋ ਸਕਦਾ ਵੀ ਤੇ ਹੈ। ਫਿਰ ਲਾਗੇ ਸੁੱਤਾ ਬੰਦਾ ਤੇ ਤਾਂ ਵੀ ਨਹੀਂ ਪਤਾ ਲੱਗਾ।
ਉਹੀ ਨਾ ਮੈਂ ਪੁੱਛਿਆ ਨਾ, ਮੈਂ ਤੈਨੂੰ ਕੋਈ ਮਹਿਸੂਸ ਨਹੀਂ ਕੋਈ ਸੰਘਾਇਆ ਸੰਘੋਇਆ ਤਾਂ ਨਹੀਂ?
ਆ ਕੋਈ ਸੰਘਾਇਆ ਤੇ ਨਹੀਂ।
ਕਹਿੰਦਾ ਨਹੀਂ, ਮੈਨੂੰ ਇੰਨਾ ਭੂਕ ਬੰਦਾ ਜਾਂ ਪਤਾ ਨਹੀਂ ਕੀ, ਰੱਬ ਜਾਣਦਾ
ਆਹੋ। ਅਲਮਾਰੀ ਖੋਲੀ ਤੇ ਫਿਰ ਤੁਹਾਡੇ ਕੰਮ ਕਰਦਾ ਕੋਈ ਘਰ?
ਵੀ ਹੁਣ।
ਨਹੀਂ ਨਹੀਂ, ਪਤਾ ਕੀ ਸੀ, ਆ ਜਿਹੜਾ ਸਮਾਨ ਸੀ ਨਾ ਮੇਰਾ, ਇਹ ਵੀ ਲੋਕਰ 'ਚ ਸੀ ਤੇ ਲੋਕਰ ਦੇ ਪਿੱਛੇ ਨਾ ਚਾਬੀ ਪਈ ਸੀ। ਇਹ ਸਮਾਨ ਉਹਨੇ ਬਾਹਰ ਕੱਢ ਕੇ ਥੱਲੇ ਥੱਲੇ ਸੁੱਟਿਆ, ਇੱਥੋਂ ਥੱਲੇ ਚੁੱਕਿਆ ਸਮਾਨ, ਇੱਥੋਂ ਚੁੱਕ ਕੇ ਤੇ ਫਿਰ ਉਹਨੇ ਵਿੱਚੋਂ ਲੋਕ ਕੱਢ ਕੇ ਤੇ ਲੈ ਗਿਆ। ਬਸ ਇਹ ਵੀ ਇੱਕ ਚੀਜ਼ ਨਹੀਂ ਛੱਡ ਕੇ ਗਿਆ, ਸਾਰਾ ਕੁਛ ਹੀ ਲੈ ਗਿਆ ਜਿੰਨਾ ਵੀ ਲੋਕਰ 'ਚ ਹੈਗਾ। ਹਾਂਜੀ, ਸ਼ਰਨਜੀਤ, ਠਠਿਆਰੀ ਗੇਟ।
ਭੈਣ ਜੀ, ਕੀ ਨਾਮ ਤੁਹਾਡਾ? ਕਿਹੜੀ ਜਗ੍ਹਾ ਹੈ, ਕਿਹੜਾ ਮਹੱਲਾ ਵਾ? ਕੀ ਘਟਨਾ ਹੋਈ ਹੈ ਤੁਹਾਡੇ ਨਾਲ ਅੱਜ?
ਸਰ, ਅਸੀਂ ਰਾਤ ਸੁੱਤੇ ਹੀ, ਸਾਨੂੰ ਕੁਛ ਨਹੀਂ ਪਤਾ। ਸਾਡੇ ਮੈਂ ਉੱਪਰ ਬੁਟੀਕ ਦਾ ਕੰਮ ਕਰਦੀ ਹਾਂ ਅਤੇ ਉੱਪਰ ਖਿੜਕੀ ਆ, ਖਿੜਕੀ 'ਤੇ ਜਾਲੀ ਲੱਗੀ, ਕਿਸੇ ਨੇ ਜਾਲੀ ਨੂੰ ਫਾੜ ਕੇ ਉਹਦੇ ਰਾਹੀਂ ਕੋਈ ਆਇਆ ਹੈ। ਇੱਥੇ ਮੇਰਾ ਬੇਟਾ ਸੁੱਤਾ ਹੈ, ਬੇਟੇ ਨੂੰ ਵੀ ਕੁਛ ਪਤਾ ਨਹੀਂ, ਪਤਾ ਨਹੀਂ ਉਹਨੂੰ ਕੁਛ ਸੰਘਾ ਤਾ ਕਿ ਜਾਂ ਕੀ ਕੀਤਾ। ਜਦੋਂ ਮੈਂ ਸਵੇਰੇ ਉੱਠ ਕੇ ਰੂਮ 'ਚ ਆਈ ਹਾਂ, ਅਲਮਾਰੀ ਖੁੱਲ੍ਹੀ ਪਈ, ਸਮਾਨ ਸਾਰਾ ਖਿਲਰਿਆ ਪਿਆ। ਮੈਂ ਰੋਣ ਲੱਗ ਗਈ ਕਿ ਇੱਕਦਮ ਕਿ ਕੀ ਹੋਇਆ ਅੰਸ਼, ਤੂੰ ਕੁਛ ਕੀਤਾ? ਕਹਿੰਦਾ ਮੰਮਾ ਮੈਨੂੰ ਤਾਂ ਕੁਛ ਪਤਾ ਹੀ ਨਹੀਂ। ਉਹਨੂੰ ਕੁਛ ਵੀ ਨਹੀਂ ਪਤਾ ਕਿ ਮੇਰੇ ਲਾਗੇ ਕੋਈ ਖੜਾਕ ਹੋਇਆ ਜਾਂ ਸਮਾਨ ਡਿੱਗਿਆ। ਜੋ ਮੇਰਾ ਕੈਸ਼ ਕੂਸ਼ ਸੀ, ਜੋ ਵੀ ਮੇਰਾ ਗਹਿਣਾ ਗੱਟਾ ਸੀ, ਸਾਰਾ ਕੁਛ ਹੀ ਲੈ ਗਏ, ਕੋਈ ਚੀਜ਼ ਨਹੀਂ ਛੱਡ ਕੇ ਗਏ ਘਰ 'ਚ। ਬਸ ਇਹੀ
ਕਿੰਨੇ ਕੁ ਦਾ ਨੁਕਸਾਨ ਹੋਇਆ ਤੁਹਾਡਾ ਲੱਗਦਾ?
ਮੇਰਾ ਕੈਸ਼ ਤੇ ਲੱਖ ਦੇ ਲਾਗੇ ਚਾਗੇ ਹੋਊਗਾ ਅਤੇ ਬਾਕੀ ਗਹਿਣਾ ਗੱਟਾ 4 4.5 ਲੱਖ ਦੇ ਲਾਗੇ ਚਾਗੇ ਸੀ।
ਤੁਸੀਂ ਕੋਈ ਕੰਮ ਵੀ ਕਰਦੇ ਘਰ ਦਾ?
ਮੈਂ ਬੁਟੀਕ ਦਾ ਕੰਮ ਕਰਦੀ, ਮੇਰਾ ਉੱਪਰ ਬੁਟੀਕ ਦਾ ਜਿਹੜਾ ਉਹ ਵਾ ਦਰਾਜ ਆ, ਉਹ ਵੀ ਫੋਲਿਆ, ਉਹਦੇ ਵਿੱਚ ਵੀ ਥੋੜ੍ਹਾ ਬਹੁਤਾ ਕੈਸ਼ ਸੀ ਅਤੇ ਜਿਹੜੇ ਉਹ ਕਮਰੇ 'ਚ ਜਾਲੀ ਲੱਗੀ ਸੀ ਅਤੇ ਉਹ ਜਾਲੀ ਫਾੜ ਕੇ ਅੰਦਰ ਆ ਗਏ ਅਤੇ ਮੁੜ ਕੇ ਦਰਵਾਜ਼ੇ ਰਾਹੀਂ ਗਏ ਆ। ਕੋਈ ਉੱਥੇ ਬਾਲਕੋਨੀ 'ਚ ਦਰਵਾਜ਼ਾ, ਦਰਵਾਜ਼ਾ ਖੋਲ੍ਹ ਕੇ ਬਾਹਰ ਗਏ ਆ।
ਤੁਹਾਨੂੰ ਕਿੰਨੇ ਕੁ ਵਜੇ ਪਤਾ ਲੱਗਾ ਇਸ ਚੀਜ਼ ਦਾ?
ਮੈਂ ਸਵੇਰੇ 8 ਵਜੇ ਉੱਠੀ ਸੀ, ਮੈਨੂੰ ਸਵੇਰੇ ਜਾਗ ਹੀ ਨਹੀਂ ਆਈ। 8 ਵਜੇ ਜਾਗ ਆਈ, ਮੈਂ ਉੱਠ ਕੇ ਅੰਦਰ ਆਈ ਹਾਂ, ਮੂੰਹ ਹੱਥ ਧੋ ਕੇ ਮੈਂ ਬੇਟੇ ਨੂੰ ਵੇਖਿਆ ਅਤੇ ਮੈਂ ਅਲਮਾਰੀ ਵੱਲ ਧਿਆਨ ਦਿੱਤਾ ਅਤੇ ਅਲਮਾਰੀ ਖੁੱਲ੍ਹੀ ਪਈ ਸੀਗੀ।
ਕੋਈ ਖੜਾਕ ਖੜੂਕ ਨਹੀਂ ਆਇਆ ਤੁਹਾਨੂੰ?
ਕੋਈ ਖੜਾਕ ਖੜੂਕ ਨਹੀਂ ਆਇਆ, ਸਾਨੂੰ ਕਿਸੇ ਨੂੰ ਪਤਾ ਹੀ ਨਹੀਂ ਲੱਗਾ ਕਿ ਕੋਈ ਖੜਾਕ ਹੋਣ ਡਿਆ ਜਾਂ ਨਹੀਂ ਹੋਣ ਡਿਆ। ਪਤਾ ਨਹੀਂ ਹੁਣ ਸਾਨੂੰ ਉਹਨਾਂ ਨੇ ਕੋਈ ਸੰਘਾ ਤਾ ਸੀ ਜਾਂ ਕੀ ਗੱਲਬਾਤ ਸੀ, ਕੁਛ ਨਹੀਂ ਪਤਾ ਸਾਨੂੰ। ਨਹੀਂ ਤਾਂ ਮਾੜਾ ਮੋਟਾ ਵੀ ਖੜਾਕ ਹੋਏ, ਮੈਂ ਉਸੇ ਵੇਲੇ ਉੱਠ ਜਾਂਦੀ ਹੁੰਦੀ ਵੀ ਕੋਈ ਖੜਾਕ ਹੋਣ ਡਿਆ। ਕੋਈ ਬਾਹਰੋਂ ਤਾਂ ਨਹੀਂ ਆ ਸਕਦਾ, ਗਲੀ ਮੁਹੱਲੇ ਦਾ ਵੀ ਕੋਈ ਹੈਗਾ ਵਾ, ਹੋ ਸਕਦਾ ਪਰ।
ਕੰਪਲੇਂਟ ਕੀਤੀ ਤੁਸੀਂ?
ਹਾਂਜੀ, ਕਰਾ ਤੀ ਹੈ।
ਮੇਰਾ ਨਾਮ ਸੁਖਜੀਤ ਸਿੰਘ ਜੀ। ਅਸੀਂ ਮੌਕੇ 'ਤੇ ਆਏ ਹਾਂ।
ਹਾਂਜੀ।
ਅਜੀਤ ਸਿੰਘ ਦੇ ਘਰ ਪਤਾ ਲੱਗਾ ਵੀ ਚੋਰੀ ਹੋਈ ਆ।
ਹਾਂਜੀ।
ਤੇ ਇਹਦੇ ਜਿੱਥੇ ਚੋਰੀ ਹੋਣ ਦਾ ਦੱਸ ਰਹੇ ਆ ਵੀ ਜਿੱਥੇ ਚੋਰੀ ਹੋਈ ਆ ਅਲਮਾਰੀ ਚੋਂ, ਉਹ ਅਲਮਾਰੀ ਦੇ ਲਾਗੇ ਬੈੱਡ 'ਤੇ ਮੁੰਡਾ ਸੁੱਤਾ ਉਹਨਾਂ ਦਾ ਰਵਿੰਦਰ ਸਿੰਘ। ਕੋਈ ਬਾਹਰੋਂ ਇੰਟਰਕ੍ਰਾਸ ਨਹੀਂ ਲਿਖਦੇ ਆ, ਜੇ ਫਿਰ ਵੀ ਆ ਰਹੀ ਤਫਤੀਸ਼ ਕਰ ਰਹੇ ਆ, ਫਿੰਗਰਪ੍ਰਿੰਟ ਬੁਲਾ ਰਹੇ ਆ।
ਜੀ।
ਜੋ ਵੀ ਤੱਥ ਸਾਹਮਣੇ ਆਉਂਦੇ ਆ, ਲੋੜੀਂਦੀ ਕਾਰਵਾਈ ਕੀਤੀ ਜਾਵੇ।
ਇਹ ਸਰ ਕਿ
ਚੋਰੀ ਇਹ ਕਹਿ ਰਹੇ ਆ ਵੀ ਸਾਡਾ 1 ਲੱਖ ਰੁਪਈਆ ਤੇ ਕੋਈ ਸੋਨੇ ਦੇ ਗਹਿਣੇ ਲਾਕਰ ਚੋਂ ਉਹ ਚੋਰੀ ਕਰਕੇ ਲੈ ਗਏ।
ਜੀ। ਜੀ।
ਬਾਕੀ ਤਫਤੀਸ਼ ਦੌਰਾਨ ਜੋ ਵੀ ਸਾਹਮਣੇ ਆਉਂਦਾ, ਉਹ ਸਾਹਮਣੇ ਕਾਰਵਾਈ ਕੀਤੀ ਜਾਏਗੀ।
ਇੱਕ ਤਾਂ ਹੁੰਦਾ ਘਰ ਖੁੱਲਾ ਡੁੱਲਾ ਹੋਵੇ ਤੇ ਬੰਦਾ ਇੰਨੇ ਕੁ ਜਿਹੇ ਘਰ ਚ ਹੀ ਵੇਖੋ ਤੁਸੀਂ ਵੀ ਉਹ ਕਿੱਦਾਂ।
ਕੈਸ਼ ਵੀ ਥੋੜਾ ਬਹੁਤ ਉਹ ਵੀ ਲੈ ਗਏ।
ਇੱਕ ਮਾੜਾ ਜਿਹਾ
ਤੇ ਮੈਂ ਚੀਜ਼ਾਂ ਹੁੰਦੀਆਂ ਨਾ ਸਮਾਨ ਜਿਹੜੇ ਮੈਂ ਡੱਬੀਆਂ 'ਚ ਪਾਈਆਂ ਹੁੰਦੀਆਂ, ਉਹ ਡੱਬੀਆਂ ਸਮੇਤ ਹੀ ਲੈ ਗਿਆ ਸਾਰਾ ਕੁਛ, ਕੁਛ ਵੀ ਨਹੀਂ ਰਿਹਾ।
ਹੈ
ਅੱਜ ਕੱਲ੍ਹ ਬਣਦਾ ਵੀ ਨਹੀਂ ਕੋਈ ਇਹੋ ਜਿਹੀ ਚੀਜ਼ਾਂ ਮੁੜ ਕੇ, ਜਿੰਨੀ ਮਹਿੰਗਾਈ ਹੋਈ ਦੀ ਹੈ।
ਚੁੱਪ ਕਰੋ, ਚੁੱਪ। ਇਲਾਜ ਭਾਜੀ ਕਿੱਥੇ ਬੜਾ ਮਹਾ ਟਾਈਮ ਪਾਸ ਹੋਣ ਡਿਆ ਘਰ ਤੇ ਹੀ ਪਈ।
ਕੁਛ ਵੀ ਨਹੀਂ ਬਣਦਾ ਹੁਣ ਤੇ।
ਅੰਮ੍ਰਿਤਸਰ ਵੱਲੋਂ ਆਈ ਹੈ ਨਾ
ਉੱਪਰ ਜਾਲੀ ਲੱਗੀ ਨਾ ਜਿਹੜੀ, ਉਹ ਜਾਲੀ ਫਾੜਤੀ ਸਾਰੀ।
ਕਿਹੜੀ?
ਬਾਈਪਾਸ
ਕਿਹੜੀ ਉੱਪਰ ਵਾਲੀ?
ਜਿਹੜੇ ਕਮਰੇ 'ਚ ਮੈਂ ਕੰਮ ਕਰਦੀ ਆ ਨਾ ਸਿਲਾਈ ਦਾ, ਉਹ ਕਮਰੇ 'ਚ ਜਾਲੀ ਨੀ ਲੱਗੀ ਖਿੜਕੀ ਨਾ, ਉਹਦੇ ਰਾਹੀਂ ਆ ਕੇ ਤਨੂ ਵਾਲੀ ਅਲਮਾਰੀ ਫੋਲੀ, ਸਾਰੀ ਖਿਲਰੀ ਪਈ ਉਦਾਂ ਹੀ।
ਆਹੋ ਆਹੋ। ਕੋਠੇ ਤੇ?
ਦਰਾਜ ਵੀ ਖਿੱਲਰੇ ਸਾਰੇ ਫੋਲੇ ਦੇ ਆ, ਮੁੜ ਕੇ ਬਾਲਕੋਨੀ ਵਾਲੇ ਦਰਵਾਜ਼ੇ ਰਾਹੀਂ ਗਿਆ।
ਹਾਏ, ਤੇ ਇੰਨਾ ਕਿਹੜੀ ਬੇਹੋਸ਼ੀ ਇੰਨੀ ਹੋ ਗਈ?
ਮੈਂ ਤਾਂ ਉਹ ਕਹਿੰਦਾ ਵੀ ਘਰ ਦੋ ਹੀ।
ਮੈਂ ਰਾਤੀ ਮੈਨੂੰ ਕਹਿੰਦੀ, ਮੰਮਾ ਅੱਜ ਛੇਤੀ ਆ ਗਏ ਹੋ।
ਇਹਨੇ ਵੀ ਨਹੀਂ ਨਾ ਪਤਾ।
ਮੈਂ ਤੈਨੂੰ ਮੇਰੀ ਤਬੀਅਤ ਜੀ ਨਹੀਂ ਠੀਕ ਲੱਗਣ ਦੀ, ਮੈਨੂੰ ਪਤਾ ਨਹੀਂ ਕਿਉਂ, ਮੈਂ ਲੱਕ ਨੂੰ ਸੋਜ ਪਈ ਹੈ, ਪਤਾ ਨਹੀਂ ਕਿਉਂ। ਰੋਟੀ ਖਾਣ ਡਿਆ ਉੱਠ ਕੇ ਤੇ ਕਹਿੰਦਾ ਤੈਨੂੰ ਨੀ ਉਰੇ ਕਿਹਾ ਕਿਹਨੇ ਕਿਹਾ? ਆਂਦਾ ਉੱਪਰ ਕੋਈ ਲੱਗਦਾ ਹੈਗਾ ਵਾ ਸਾਡੇ। ਮੈਂ ਜੇ ਤੈਨੂੰ ਲੱਗਦਾ ਸੀ ਤੇ ਮੈਨੂੰ ਕਹਿ ਦਿੰਦੇ
ਹਾਏ, ਤੇ ਤੈਨੂੰ ਵੇਖ ਇੱਕ ਵਾਰ ਝਾਤੀ ਤੇ ਮਾਰ ਲੈਣੀ
ਹਾਂ।
ਵੀ ਮੰਮਾ ਉੱਤੇ ਕੋਈ ਹੈਗਾ ਵਾ।
ਚਾਹੀਦੀ, ਤੁਹਾਡੀ ਫਰਜ਼।
ਆਂਦਾ ਰੀਆ ਉਦਾਂ ਹੀ ਖਰਾਬ ਹੋਇਆ।
ਅੱਛਾ, ਤੈਨੂੰ ਲੱਗਾ ਸੀ?